ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇ ਰਤਨਾ ਬੁਟੀਕ ਤੇ। ਤੇ ਅੱਜ ਮੈਂ ਤੁਹਾਨੂੰ ਘੇਰਾ ਫੋਲਡ ਕਰਨ ਬਾਰੇ ਦੱਸਾਂਗੀ ਕਿ ਘੇਰਾ ਕਿੱਦਾਂ ਫੋਲਡ ਕਰਨਾ, ਸਾਈਡ ਦੇ ਤਰੀਜਾਂ ਔਰ ਘੇਰਾ। ਤੇ ਇਹ ਤੋਂ ਪਹਿਲਾਂ ਆਪਾਂ ਘੇਰਾ ਲੈ ਲੈਣਾ, ਜਿੰਨਾ ਤੁਹਾਡਾ ਘੇਰਾ ਉੱਥੇ ਆਪਾਂ ਇੱਥੇ ਨਿਸ਼ਾਨੀ ਲਗਾ ਲੈਣੀ ਆ। ਠੀਕ ਹੈ ਜੀ, ਮੈਂ ਨਿਸ਼ਾਨੀ ਲਗਾ ਲਈ ਆ। ਤੇ ਘੇਰੇ ਤੇ ਵੀ ਜਿੰਨਾ ਫੋਲਡ ਕਰਨਾ ਉੱਥੇ ਵੀ ਆਪਾਂ ਮੈਂ ਨਿਸ਼ਾਨੀ ਲਗਾ ਲਈ ਆ ਤੇ ਚੌਕ ਨਾਲ। ਉਸ ਤੋਂ ਬਾਅਦ ਆਪਾਂ ਇੱਥੋਂ ਘੇਰਾ ਫੋਲਡ ਕਰ ਦੇਣਾ। ਇੱਥੇ ਮੈਂ ਕੱਟ ਵੀ ਲਗਾਏ ਹੋਏ ਆ ਕਿ ਕਿੰਨਾ ਘੇਰਾ ਫੋਲਡ ਕਰਨਾ। ਉਹ ਤੋਂ ਬਾਅਦ ਘੇਰਾ ਲੈ ਲੈਣਾ ਤੇ ਆਪਾਂ ਚੌਕ ਫੋਲਡ ਕਰ ਦੇਣੇ ਆ ਪ੍ਰੈਸ ਨਾਲ, ਇੱਕੋ ਜਿਹੇ ਸੇਮ ਕਰਨੇ ਆ ਦੋਨਾਂ ਸਾਈਡਾਂ ਤੇ। ਆ ਦੇਖੋ, ਮੈਂ ਕਰ ਚੁੱਕੀ ਆ ਪ੍ਰੈਸ ਨਾਲ। ਜਿੰਨਾ ਤੁਹਾਡਾ ਚੌਕ ਹੈ, ਤਰੀਜਾ, ਓਨਾ ਹੀ ਆਪਾਂ, ਜਿੰਨੀ ਤੁਹਾਡੀ ਹਿੱਪ ਹੈ ਓਨੀ ਆਪਾਂ ਘੇਰਾ ਫੋਲਡ ਕਰਾਂਗੇ, ਘੱਟ ਵੱਧ ਨਹੀਂ ਕਰਨਾ ਹੈਗਾ। ਤੇ ਆ ਦੇਖੋ, ਮੈਂ ਦੋਨਾਂ ਸਾਈਡਾਂ ਤੋਂ ਫੋਲਡ ਕਰਕੇ ਪ੍ਰੈਸ ਨਾਲ ਤੇ ਇਹਦੀ ਤੈਅ ਬਿਠਾਤੀ ਆ। ਤੇ ਇਹਦੀ ਆਪਾਂ ਲਾਵਾਂ ਲਗਾਵਾਂਗੇ ਪਾਈਪਿੰਗ, ਗੁੰਮ ਪਾਈਪਿੰਗ। ਤੁਹਾਨੂੰ ਮੈਂ ਦੱਸਾਂਗੀ ਕਿੱਦਾਂ ਲਗਾਉਣੀ ਹੈ। ਠੀਕ ਹੈ ਜੀ। ਤੇ ਇਹਦੇ ਮੈਂ ਤਰੀਜਾਂ ਬਣਾਤੀਆਂ ਵਾ ਪ੍ਰੈਸ ਨਾਲ ਤੇ ਤੈਅ ਬਿਠਾਤੀ ਆ। ਘੇਰਾ ਲੈ ਕੇ ਜਿੰਨੀ ਹਿੱਪ ਆ ਓਨਾ ਹੀ ਆਪਾਂ ਘੇਰਾ ਲੈ ਲਿਆ ਮਿਣ ਕੇ, ਓਨਾ ਮੈਂ ਫੋਲਡ ਕਰਤਾ। ਤੇ ਹੁਣ ਆਪਾਂ ਚੱਲਦੇ ਆ ਮਸ਼ੀਨ ਤੇ, ਇਹਦੀ ਗੁੰਮ ਪਾਈਪਿੰਗ ਲਗਾਉਂਦੇ ਆ। ਚਲੋ ਆਪਾਂ ਆਹ ਵਾਲੀ ਪਾਈਪਿੰਗ ਲਗਾਵਾਂਗੇ, ਸੌਰੀ ਲੈਸ ਲਗਾਵਾਂਗੇ। ਤੁਹਾਨੂੰ ਮੈਂ ਗੁੰਮ ਲੈਸ ਦੱਸਾਂਗੀ ਕਿੱਦਾਂ ਲਗਾਉਣੀ ਹੈ। ਤੇ ਬਹੁਤ ਸਾਰੇ ਤਰੀਕੇ ਆ, ਲੇਕਿਨ ਮੈਂ ਇੱਕ ਸੀਨ 'ਚ ਤੁਹਾਨੂੰ ਦੱਸਾਂਗੀ, ਸਿਰਫ ਇੱਕੋ ਹੀ ਸੀਨ ਲਗਾਉਣੀ ਹੈ, ਜ਼ਿਆਦਾ ਸੀਨਾਂ ਨਹੀਂ ਲਗਾਉਣੀਆਂ ਆਪਾਂ। ਇੱਕੋ ਸੀਨ 'ਚ ਤੁਹਾਨੂੰ ਮੈਂ ਗੁੰਮ ਪਾਈ ਲੈਸ ਲਗਾਉਣੀ ਦੱਸਾਂਗੀ। ਆ ਦੇਖੋ, ਆ ਮੈਂ ਤੈਅ ਬਿਠਾਤੀ ਆ ਜਿਹਦੇ ਨਾਲ ਮੈਂ ਕੱਪੜਾ ਵਿੱਚ ਦੇਣਾ ਤਰੀਜਾਂ ਦੀ। ਉਹ ਤੋਂ ਬਾਅਦ ਆਪਾਂ ਕੀ ਕਰਨਾ, ਆ ਦੇਖੋ ਸਿੱਧੀ ਲੈਸ ਆ, ਸਿੱਧਾ ਸਾਈਡ ਆ, ਸਿੱਧਾ ਸਾਈਡ ਆਪਾਂ ਇਦਾਂ ਥੱਲੇ ਰੱਖਣਾ ਇਹਦੇ ਨਾਲ, ਕੱਪੜੇ ਦੇ ਨਾਲ। ਕੱਪੜੇ ਦਾ ਵੀ ਸਿੱਧਾ ਸਾਈਡ ਹੋਣਾ ਚਾਹੀਦਾ ਤੇ ਲੈਸ ਦਾ ਵੀ ਸਿੱਧਾ ਸਾਈਡ, ਇਹਨੂੰ ਆਪਸ ਵਿੱਚ ਇਦਾਂ ਹੋਣਾ ਚਾਹੀਦਾ ਦੋਨੋਂ। ਠੀਕ ਹੈ ਜੀ। ਤੇ ਜਿੱਥੇ ਮੈਂ ਲਗਾਈ ਹੈ, ਆ ਦੇਖੋ, ਜਿੱਥੇ ਤੈਅ ਬਿਠਾਈ ਹੈ ਉਹਦੇ ਉੱਪਰ ਆਪਾਂ ਇਦਾਂ ਦਾ ਲਗਾਵਾਂਗੇ, ਇਹਦੇ ਉੱਪਰ ਰੱਖ ਦਾਂਗੇ ਇਹਨੂੰ, ਲੈਸ ਨੂੰ। ਠੀਕ ਹੈ ਜੀ। ਆਹ ਦੇਖੋ, ਅੰਦਰ ਤੈਅ ਵਾਲੀ ਸੀਨ ਹੈ, ਇਹਦੇ ਉੱਪਰ ਆਪਾਂ ਸੀਨ ਲਗਾਵਾਂਗੇ। ਇਹਨੂੰ ਕਿੱਦਾਂ ਕਰਨਾ ਆਪਾਂ, ਆਹ ਦੇਖੋ, ਇਹਨੂੰ ਇਦਾਂ ਪਹਿਲਾਂ ਇੱਕ ਫੋਲਡ, ਫਿਰ ਦੋ ਫੋਲਡ, ਫੋਲਡ ਕਰਕੇ ਇਹਦੇ ਉੱਪਰ ਆਪਾਂ ਕਿਨਾਰੇ ਕਿਨਾਰੇ ਤੇ ਸੀਨ ਲਗਾਣੀ ਆ। ਆ ਦੇਖੋ, ਇਦਾਂ ਰੱਖਣਾ ਤੇ ਇੱਕ ਫੋਲਡ ਤੇ ਦੋ ਫੋਲਡ, ਫੋਲਡ ਕਰਕੇ ਇਹਦੇ ਉੱਪਰ ਆਪਾਂ ਸੀਨ ਲਗਾਵਾਂਗੇ।
ਮੈਂ ਇੱਥੇ ਤੇ ਸੀਨ ਲਗਾਵਾਂਗੀ, ਸਿਰਫ ਕੱਟ ਹੀ ਦਿਖਾਵਾਂਗੀ। ਤੇ ਬਹੁਤ ਹੀ ਧਿਆਨ ਨਾਲ ਅਰਮਾਨ ਨਾਲ ਸੀਨ ਲਗਾਉਣੀ ਹੈ, ਜਲਦਬਾਜ਼ੀ ਨਹੀਂ ਕਰਨੀ। ਜਿੰਨੀ ਹੌਲੀ ਲਗਾਓਗੇ ਉਨੀ ਵਧੀਆ ਸਫਾਈ 'ਚ ਲੱਗੇਗੀ ਤੁਹਾਡੀ ਲੈਸ। ਜੇ ਤੁਸੀਂ ਕਾਹਲੀ ਕਰੋਗੇ ਤਾਂ ਲੈਸ ਸਹੀ ਨਹੀਂ ਲੱਗੇਗੀ। ਆ ਦੇਖੋ ਕੋਰਨਰ ਤੋਂ ਆਪਾਂ ਆ ਦੇਖੋ ਇਹਦੇ ਉੱਪਰ ਲੈਸ ਰੱਖ ਦੇਣੀ ਹੈ, ਇਹਦੇ ਕਿਨਾਰੇ ਕਿਨਾਰੇ ਤੇ ਸੀਨ ਲਗਾਉਣੀ ਆ ਆਪਾਂ। ਲੈਸ ਇਹਦੇ ਉੱਪਰ ਰੱਖ ਕੇ ਉਹਦੇ ਉੱਪਰ ਹੀ ਸੀਨ ਲਗਾਉਣੀ ਆ। ਆ ਸੀਨ ਤੇ ਸੀਨ ਲਗਾਉਣੀ, ਜਿਹੜੀ ਵਿੱਚ ਸੈਂਟਰ 'ਚ ਸੀਨ ਆ ਉਹਦੇ ਉੱਪਰ ਸੀਨ ਲਗਾਵਾਂਗੇ ਆਪਾਂ। ਬਾਅਦ 'ਚ ਆਪਾਂ ਬਾਹਰ ਆ ਜਾਂਗੇ, ਇੱਥੋਂ ਆਪਾਂ ਲੈਸ ਕੱਟ ਦਾਂਗੇ। ਆ ਦੇਖੋ ਮੈਂ ਤੁਹਾਨੂੰ ਲੈਸ ਦੱਸਦੀ ਹਾਂ। ਆ ਦੇਖੋ ਕੋਰਨਰ ਕਿੰਨੀ ਸਫਾਈ 'ਚ ਲੈਸ ਇੱਕੋ ਜਿਹੇ ਕੱਟ ਵਰਕ ਬਾਹਰ ਆਏ ਆ ਤੇ ਬਹੁਤ ਹੀ ਸਫਾਈ 'ਚ ਲੱਗੀ ਹੈ ਲੈਸ। ਆਪਾਂ ਇੱਕੋ ਸੀਨ 'ਚ ਤੁਹਾਨੂੰ ਮੈਂ ਲੈਸ ਲਗਾਉਣੀ ਦੱਸੀ ਆ। ਤਾਂ ਇਹਨੂੰ ਆਪਾਂ ਪ੍ਰੈਸ ਨਾਲ ਸੈੱਟ ਕਰ ਲਾਂਗੇ ਤੇ ਬਾਅਦ 'ਚ ਆਪਾਂ ਇਹ ਸਾਈਡ ਤੇ ਆਪਾਂ ਤਰਪਾਈ ਕਰ ਲੈਣੀ ਆ। ਠੀਕ ਹੈ ਜੀ, ਆਪਾਂ ਸਾਰੇ ਇਦਾਂ ਹੀ ਲਗਾ ਲੈਣੇ ਆ ਤੇ ਤੁਹਾਨੂੰ ਫਾਈਨਲ ਲੁੱਕ ਦੱਸਾਂਗੀ ਸੂਟ ਦੀ।
ਠੀਕ ਹੈ ਜੀ, ਮੇਰੀ ਲੈਸ ਲੱਗ ਚੁੱਕੀ ਹੈ ਤੇ ਮੈਂ ਪ੍ਰੈਸ ਨਾਲ ਇਹਨੂੰ ਸੈੱਟ ਕਰ ਰਹੀ ਹਾਂ ਤੇ ਮੈਂ ਸਾਰੇ ਦੋਨਾਂ ਚੋਕਾਂ ਤੇ ਫਰੰਟ ਬੈਕ ਪੀਸ ਦੋਨਾਂ ਤੇ ਲਗਾਤੀ ਆ, ਦੋਨਾਂ ਸਾਈਡਾਂ ਤੇ। ਆਪਾਂ ਪ੍ਰੈਸ ਨਾਲ ਇਹਨੂੰ ਸੈੱਟ ਕਰ ਲਾਂਗੇ ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਘੇਰਾ ਫੋਲਡ ਕਰਨਾ ਵੀ ਦੱਸਾਂਗੀ ਕਿੱਦਾਂ ਕਰਨਾ, ਕਿ ਆਪਾਂ ਜਿੱਦਾਂ ਸਾਈਡ ਤੇ ਤਰਪਾਈ ਕਰਨੀ ਪੈਂਦੀ ਹੈ ਤੇ ਤਰਪਾਈ ਕਰਨ ਦੀ ਲੋੜ ਨਹੀਂ ਹੈਗੀ।
ਤੇ ਆ ਦੇਖੋ, ਜਿੰਨਾ ਮੈਂ ਲੰਬਾਈ 'ਚ ਘੇਰਾ ਫੋਲਡ ਕਰਨਾ ਲੈ ਲਿਆ ਮੈਂ ਲੰਬਾਈ ਰੱਖ ਕੇ, ਤੇ ਉਹ ਤੋਂ ਬਾਅਦ ਆਪਾਂ ਇਹਨੂੰ ਖੋਲ੍ਹਣਾ, ਜਿੱਥੇ ਤਰਪਾਈ ਕੀਤੀ ਇਹਨੂੰ ਖੋਲ੍ਹਣਾ, ਠੀਕ ਹੈ ਜੀ। ਐਨ ਆ ਦੇਖਿਓ, ਧਿਆਨ ਨਾਲ ਦੇਖਿਓ, ਇਹਨੂੰ ਖੋਲ੍ਹ ਲਿਆ ਸਿੱਧੇ ਸਾਈਡ ਤੇ, ਇਹਨੂੰ ਸਿੱਧੇ ਸਾਈਡ ਤੇ ਆ ਦੇਖੋ ਇੱਦਾਂ ਫੋਲਡ ਕੀਤਾ। ਉਹ ਤੋਂ ਬਾਅਦ ਫੇਰ ਆਪਾਂ ਇਹਦੇ ਉੱਪਰ ਫੋਲਡ ਕਰਨਾ ਛੋਟਾ ਜਿਹਾ, ਜਿਹੜਾ ਆਪਾਂ ਵਿੱਚ ਕੱਪੜਾ ਦੇਣਾ। ਆ ਦੇਖੋ, ਇਹਦੇ ਕਿਨਾਰੇ ਕਿਨਾਰੇ ਤੇ ਸੀਨ ਲਗਾਉਣੀ, ਜਿੱਥੇ ਪਹਿਲੇ ਸੀਨ ਲਗਾ ਲੱਗੀ ਹੋਈ ਹੈ ਨਾ, ਉਹਦੇ ਉੱਪਰ ਹੀ ਆਪਾਂ ਸੀਨ ਲਗਾਉਣੀ ਹੈ। ਜਿੱਦਾਂ ਲੈਸ ਲੱਗੀ ਹੈ, ਲੈਸ ਦੇ ਉੱਪਰ, ਲੈਸ ਵਾਲੀ ਸੀਨ ਦੇ ਉੱਪਰ ਆਪਾਂ ਸੀਨ ਲਗਾ ਦੇਣੀ ਆ। ਇਹਦੇ ਨਾਲ ਸਾਈਡਾਂ ਤੇ ਤਰਪਾਈ ਕਰਨ ਦੀ ਲੋੜ ਨਹੀਂ ਹੈਗੀ ਤੇ underground ਲੱਗ ਜਾਂਦੀ ਹੈ ਸੀਨ। ਆ ਦੇਖੋ, ਆਪਾਂ ਸਿੱਧੀ ਕਰਦੇ ਹਾਂ। ਆ ਦੇਖੋ ਕਿੰਨੀ ਸਫਾਈ 'ਚ ਹੋਇਆ। ਉਹ ਤੋਂ ਬਾਅਦ ਆਪਾਂ ਇਹਨੂੰ ਵਿੱਚ ਦੇ ਕੇ ਆਪਾਂ ਇੱਥੇ ਤਰਪਾਈ ਕਰ ਲਾਂਗੇ ਤੇ ਕੱਚਾ ਵੀ ਕਰਨ ਦੀ ਲੋੜ ਨਹੀਂ ਹੈਗੀ ਚੋਕਾਂ ਨੂੰ, ਤੇ ਇਹਦੇ ਨਾਲ ਬਹੁਤ ਸਫਾਈ 'ਚ ਲੱਗਦਾ, ਵਧੀਆ ਲੱਗਦਾ। ਤੇ ਸਾਈਡਾਂ ਤੇ ਤਰਪਾਈ ਕਰਨ ਦੀ ਲੋੜ ਨਹੀਂ ਹੈਗੀ, ਚੋ ਚੋਕਾਂ ਦੇ ਸਾਈਡਾਂ ਤੇ, ਘੇਰੇ ਦੇ ਨੁੱਕਰਾਂ ਤੇ ਇੱਥੇ ਤਰਪਾਈ ਕਰਨ ਦੀ ਲੋੜ ਨਹੀਂ ਹੈਗੀ। ਦੇਖੋ ਕਿੰਨਾ ਵਧੀਆ ਗੁੰਮ ਲੱਗ ਗਿਆ। ਤੇ ਜੇ ਤੁਹਾਨੂੰ ਵਧੀਆ ਲੱਗਿਆ ਮੇਰਾ ਆਈਡੀਆ ਤਾਂ ਪਲੀਜ਼ ਆਪਣੇ ਫਰੈਂਡ ਨਾਲ ਸ਼ੇਅਰ ਜ਼ਰੂਰ ਕਰਨਾ ਤੇ thank you for watching, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਲਾਈਕ ਜ਼ਰੂਰ ਕਰਨਾ। ਤੇ ਬਾਏ ਬਾਏ ਜੀ, ਅਗਲੇ ਮਿਲਦੇ ਹਾਂ ਅਗਲੀ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।